Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਅਹਿਮ ਮਸਲੇ ਦੇ ਉੱਤੇ ਇੱਕ ਅਹਿਮ ਵਿਅਕਤੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਇਸ ਗੱਲਬਾਤ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼, ਤੁਸੀਂ ਇਸ ਗੱਲਬਾਤ ਦੇ ਉੱਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੇਣਾ ਤੇ ਇਸ ਗੱਲਬਾਤ ਨੂੰ ਅੱਗੇ ਸ਼ੇਅਰ ਕਰਨਾ। ਮਸਲਾ ਇਹ ਹੈ ਕਿ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਇਕੱਤਰਤਾ ਹੁੰਦੀ ਹੈ। ਇਕੱਤਰਤਾ ਸਿੱਖ ਪੰਥ ਦੇ ਮਸਲਿਆਂ ਨੂੰ ਲੈ ਕੇ ਹੁੰਦੀ ਹੈ ਤੇ ਸਿੱਖ ਪੰਥ ਉਸ ਦੇ ਉੱਤੇ ਲੰਮੇ ਸਮੇਂ ਤੋਂ ਵਿਚਾਰ ਚਰਚਾ ਵੀ ਕਰਦਾ ਆ ਰਿਹਾ। ਕਿਸ ਤਰ੍ਹਾਂ ਦੇ ਨਾਲ ਇਹ ਘਟਨਾਕ੍ਰਮ ਹੋਇਆ, ਕਿਸ ਮੁਕਾਮ ਤੇ ਪੁੱਜਾ, ਅੱਜ ਸਾਡੇ ਨਾਲ ਕਹਿਣ ਨੂੰ ਤਾਂ ਅੱਜ ਕਾਂਗਰਸੀ ਨੇ, ਪਰ ਪਹਿਲਾਂ ਪੰਥਕ ਆਗੂ ਵੀ ਰਹੇ ਨੇ, ਪੰਥਕ ਪਾਰਟੀ ਦੇ ਹਿੱਸਾ ਵੀ ਰਹੇ ਨੇ, ਸਰਦੂਲਗੜ੍ਹ ਤੋਂ ਐਮਐਲਏ ਅਜੀਤਇੰਦਰ ਸਿੰਘ ਜੀ ਮੋਫਰ। ਮੋਫਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਮੋਫਰ ਸਾਹਿਬ, ਜੋ ਕੱਲ ਸਿੰਘ ਸਾਹਿਬਾਨ ਵੱਲੋਂ ਜਾਂ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਇਆ, ਉਸ ਨੂੰ ਬਤੌਰ ਸਿੱਖ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਬਹੁਤ ਸਿਰ ਨੀਵਾਂ ਝੁਕਾ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਹਦੀ ਮਰਿਆਦਾ ਨੂੰ ਮੰਨਦਾ ਔਰ ਉਹ ਬਹੁਤ ਵੱਡਾ ਇੱਕ ਫੈਸਲਾ ਹੋਇਆ, ਕਿਉਂਕਿ ਉਹਨਾਂ ਨੇ ਸੱਚਾਈ ਸਾਹਮਣੇ ਲਿਆਂਦੀ ਹੈ। ਔਰ ਪਹਿਲੀ ਵਾਰ ਜਿਵੇਂ ਸਿੰਘ ਸਾਹਿਬ ਨੇ ਪਹਿਲਾਂ ਅਕਾਲੀ ਫੂਲਾ ਸਿੰਘ ਰਹੇ, ਫਿਰ ਹਨੂਮਾਨ ਸਿੰਘ ਜੀ ਰਹੇ ਅਕਾਲ ਤਖਤ ਦੇ ਜਥੇਦਾਰ, ਬੜੇ ਵੱਡੇ ਫੈਸਲੇ ਲਏ ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਉਸ ਤੋਂ ਬਾਅਦ ਹੁਣ ਇਹ ਜਥੇਦਾਰ ਸਾਹਿਬਾਨਾਂ ਨੇ ਬਹੁਤ ਵੱਡਾ ਇੱਕ ਫੈਸਲਾ ਲਿਆ। ਮੈਂ ਤਾਂ ਇੱਕ ਸ਼ੁਕਰਾਨੇ ਵਜੋਂ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਇਆ, ਕਿਉਂਕਿ ਮੈਨੂੰ ਬਤੌਰ ਸਿੱਖ ਹੋਣ ਦੇ ਨਾਤੇ ਜ਼ਰੂਰ ਕਹਿਣਾ ਚਾਹੀਦਾ, ਸਾਰੀ ਸਿੱਖ ਕੌਮ ਨੂੰ ਕਹਿਣਾ ਚਾਹੀਦਾ, ਅੱਜ ਦੁਨੀਆ ਦਾ ਸਿਰ ਉੱਚਾ ਹੋਇਆ ਸਿੱਖ ਕੌਮ ਦਾ ਸਾਰੀ ਦੁਨੀਆ 'ਚ, ਔਰ ਦਿੱਲੀ ਨੂੰ ਵੀ ਪਤਾ ਲੱਗਿਆ ਵੀ ਹਾਂ, ਇਹ ਸਿੱਖ ਕੌਮ ਉਹੀ ਹੈ ਜਿਨ੍ਹਾਂ ਨੇ ਬੱਚੇ ਨੀਹਾਂ ਚਿਣਾਏ, ਦਸਵੇਂ ਪਾਤਸ਼ਾਹ ਨੇ ਕੁਰਬਾਨੀਆਂ, ਛੇਵੇਂ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਉਹ ਮਰਿਆਦਾ ਨੂੰ ਕਾਇਮ ਰੱਖਿਆ, ਤਾਂ ਅਸੀਂ ਅੱਜ ਇਕੱਠੇ ਹੋਏ ਹਾਂ। ਸੋ ਇੱਕ ਬਹੁਤ ਵੱਡਾ ਇਹ ਫੈਸਲਾ ਹੋਇਆ ਔਰ ਸੱਚਾਈ ਸਾਹਮਣੇ ਆਈ।
ਮੋਫਰ ਸਾਹਿਬ, ਦੇਖਣ ਦੇ ਵਿੱਚ ਪਿਛਲੇ ਸਮੇਂ ਦੇ ਇਤਿਹਾਸ ਦੇ ਵਿੱਚ ਨਜ਼ਰ ਮਾਰੀਏ ਤਾਂ ਸਿੱਖਾਂ ਦੇ ਵਿੱਚ, ਖਾਸ ਕਰਕੇ ਪੰਜਾਬੀਆਂ ਦੇ ਵਿੱਚ ਵੀ ਇੱਕ ਜਿਹੜੀ ਉਦਾਸੀਨਤਾ ਸੀਗੀ ਕਿ ਜਿਸ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੇ ਜਥੇਦਾਰ ਸਾਹਿਬਾਨ ਨੂੰ ਮਿਸਯੂਜ਼ ਕੀਤਾ ਗਿਆ, ਉਹਨਾਂ ਦੀ ਮਰਿਆਦਾ ਨੂੰ ਜਿਹੜੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇੰਜ ਮਹਿਸੂਸ ਹੋਣ ਲੱਗਿਆ ਸੀਗਾ ਵੀ ਪਤਾ ਨਹੀਂ ਕੀ ਬਣੂਗਾ। ਉਹ ਕੱਲ ਦੇ ਫੈਸਲੇ ਨੂੰ ਤੁਸੀਂ ਉਸ ਨੂੰ ਕਿਵੇਂ ਚੱਲਦੇ?
ਦੇਖੋ ਜੀ, ਬੜੀ ਵੱਡੀ ਮਾਯੂਸੀ ਸੀ। ਇੱਕ ਤਾਂ ਦੇਖੋ, ਜੇ ਬੈਕਗਰਾਉਂਡ ਦੇਖੀਏ, ਤੁਹਾਨੂੰ ਦਿੱਲੀ ਦਾ ਤਾਂ ਪਤਾ ਹੀ ਹੈ, ਚਾਹੇ ਅਸੀਂ ਕੁਝ ਵੀ ਕਹੀਏ, ਉਹ ਨਹੀਂ ਦੇਖਣਾ ਚਾਹੁੰਦੇ ਕਿ ਜਿਹੜੀ ਐਡੀ ਕੁਰਬਾਨੀ ਵਾਲੀ ਕੌਮ ਹੈ, ਜਿਹਨੂੰ ਦੁਨੀਆ ਮੰਨਦੀ ਹੈ, ਜਿਹਨੇ ਵਰਲਡ ਵਾਰਸ ਦੇ ਵਿੱਚ ਐਡੀਆਂ ਬਹਾਦਰੀਆਂ ਦਿਖਾਈਆਂ, ਬਾਰਡਰਸ ਦੇ ਉੱਤੇ ਅੱਜ ਸਿੱਖਾਂ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਅੱਗੇ ਦੇਖਣਾ ਨਹੀਂ ਚਾਹੁੰਦੇ ਵੀ ਉਹਨਾਂ ਦਾ ਪ੍ਰਚਾਰ ਨਾ ਵਧੇ। ਉਸ ਕਰਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ।
ਉਹ ਨਾ ਹੋਣ ਕਰਕੇ ਉਹ ਸਿਸਟਮ ਇੰਨਾ ਗੰਧਲਾ ਹੋ ਗਿਆ। ਹੌਲੀ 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 ਸਾਡਾ ਇੰਨੀ ਜੁਰਤ ਵੱਧ ਗਈ ਵੀ ਅਸੀਂ ਆਪਣੇ ਜਥੇਦਾਰਾਂ ਨੂੰ ਵੀ ਮਤਲਬ ਐਂ ਸਮਝਿਆ ਵੀ ਇਹ ਤਾਂ ਊਈਂ ਆਪਣਾ ਭਾਈ ਸਾਡੇ ਭਾਈ ਜੀ ਫਿਰਦੇ ਆ। ਉਹਨਾਂ ਨੂੰ ਐ ਨਹੀਂ ਪਤਾ ਇਹ ਸਾਰਾ ਜਿਹੜਾ ਮਰਿਆਦਾ ਹੈਗੀ ਛੇਵੇਂ ਪਾਤਸ਼ਾਹ ਦਾ, ਇਹਦੇ 'ਤੇ ਹੁਕਮ ਹੈ ਵੀ ਅਕਾਲ ਤਖਤ ਤੋਂ ਵੱਡਾ ਕੋਈ ਤਖਤ ਨਹੀਂ ਇਸ ਦੁਨੀਆ ਦੇ ਉੱਤੇ। ਔਰ ਉਹ ਸਮੇਂ ਨਾਲ ਰੰਗ ਦਿਖਾਉਂਦਾ, ਇਹ ਸਮੇਂ ਨੇ ਰੰਗ ਦਿਖਾਇਆ। ਔਰ ਸਾਡੇ ਜਥੇਦਾਰ ਸਾਹਿਬਾਨਾਂ 'ਚ ਐਡਾ ਵੱਡਾ ਸਤਿਕਾਰ ਮਾਣ, ਔਰ ਮੈਂ ਤਾਂ ਦਾਦ ਦਿੰਦਾ ਉਹਨਾਂ ਦੀ, ਕਿਉਂਕਿ ਮੈਂ ਭਾਈ ਸਾਹਿਬ ਰਣਜੀਤ ਸਿੰਘ ਜਿਹੜੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਹੈ, ਭਾਈ ਪਿੰਦਰਪਾਲ ਸਿੰਘ ਜੀ, ਜਿਹੜੇ ਬੜੀ ਵਾਰ ਇਸ਼ਾਰੇ ਕਰ ਚੁੱਕੇ ਸੀ ਕਿ ਵੀ ਇਹ ਥੋੜ੍ਹਾ ਜਿਹਾ ਜਾਗੋ ਭਾਈ ਜਾਗੋ। ਸੋ ਖੈਰ ਇਹ ਕੌਮ ਦਾ ਬਹੁਤ ਵੱਡਾ ਫਖਰ, ਸਿਰ ਉੱਚਾ ਹੋਇਆ ਫਖਰ ਨਾਲ ਕਿ ਸਾਡੇ ਸਿੰਘ ਸਾਹਿਬਾਨਾਂ ਨੇ ਐਡਾ ਜੁਰਤ ਨਾਲ ਫੈਸਲਾ ਲਿਆ ਔਰ ਸਾਡੇ ਸਿਰ ਉੱਚੇ ਕਰਤੇ ਸਾਰੀ ਦੁਨੀਆ 'ਚ।
ਇਹ ਇਕੱਲਾ ਅਕਾਲੀ ਦਲ ਨਹੀਂ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਜਿਹੜੇ ਸਿੱਖ ਨੇਤਾ ਹੈਗੇ ਨੇ ਉਹਨਾਂ ਦੇ ਉੱਤੇ ਵੀ ਅਸਰ ਪਏਗਾ ਇਸ ਚੀਜ਼ ਦਾ?
ਹਾਂ ਜੀ, ਬਿਲਕੁਲ ਪਊਗਾ। ਦੇਖੋ, ਅਸੀਂ ਪਹਿਲਾਂ ਤਾਂ ਜਿਹੜੀ ਗੱਲ ਹੈ, ਦੇਖੋ ਪੋਲੀਟਿਕਸ ਆਪਣੇ ਪਾਸੇ ਹੈ, ਅਸੀਂ ਆਪਾਂ ਆਪਣੇ ਧਰਮ ਨੂੰ ਮੰਨਦੇ ਹਾਂ। ਕਿਸੇ ਧਰਮ ਨੂੰ ਤੁਸੀਂ ਦੇਖ ਲਓ, ਜੇ ਅੱਜ ਮੋਦੀ ਜੀ ਵੀ ਲੱਗੇ ਪਏ ਆ ਸਾਰਾ ਕੁਛ ਆਪਣੇ ਤੇ, ਭਾਈ ਸਾਡਾ ਤਾਂ ਬਹੁਤ ਵੱਡੀ ਕੁਰਬਾਨੀ ਹੈ। ਜੇ ਅਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹਾਂ, ਜੇ ਸਾਡੀ ਹਿਸਟਰੀ ਹੈ, ਜੇ ਸਾਡੀ ਕੁਰਬਾਨੀ ਹੈ, ਜੇ ਸਾਨੂੰ ਉਸੇ ਦਾ ਹੀ ਨਹੀਂ ਪਤਾ, ਮੇਰਾ ਖਿਆਲ ਹੈ ਪਹਿਲੀ ਗੱਲ ਤਾਂ ਮੈਂ ਦੱਸ ਕੇ ਹਟਿਆ ਸੀ ਵੀ ਅਕਾਲੀ ਫੂਲਾ ਸਿੰਘ ਨੇ ਜਦੋਂ ਅੰਗਰੇਜ਼ਾਂ ਨੇ ਧਾਵਾ ਬੋਲਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਕਿਹਾ, ਜਥੇਦਾਰ ਜੀ ਕੀ ਕਰੀਏ? ਕਹਿੰਦਾ ਲਿਆ ਫੌਜਾਂ, 20,000 25,000 ਇਹ ਲੈ ਕੇ ਗਏ। ਔਰ ਉੱਥੇ ਕਿਤੇ ਉਹਨੇ ਕਹਿ ਬੈਠਾ ਰਣਜੀਤ ਸਿੰਘ, ਕਹਿੰਦਾ ਮਹਾਰਾਜ ਜੀ ਅਜੇ ਖੜ੍ਹ ਜਾਓ, ਤੋਪਾਂ ਤੇ ਤੋਪ 'ਚ ਹੀ ਨਹੀਂ ਆਏ, ਅੰਗਰੇਜ਼ਾਂ ਦਾ ਮੁਕਾਬਲਾ ਕਰਾਂਗੇ। ਕੱਢ ਕੇ ਕਿਰਪਾਨ ਉਹਨੇ ਕਹਿੰਦਾ ਉਹ ਕਾਣਿਆ ਅਜੇ ਵੀ ਨਹੀਂ ਤੂੰ ਹਟਦਾ। ਮਤਲਬ ਐਡੀ ਜੁਰਤ ਇਹ ਅਕਾਲ ਤਖਤ ਦੀ ਜੁਰਤ ਹੈ ਛੇਵੇਂ ਪਾਤਸ਼ਾਹ ਦੀ।
ਸੋ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਮਿਸਯੂਜ਼ ਕੀਤਾ ਗਿਆ, ਉਹਨਾਂ ਦੇ ਉੱਤੇ ਪ੍ਰਭਾਵ ਪਾਇਆ ਗਿਆ, ਉਹਨਾਂ ਦੇ ਉੱਤੇ ਆਪਣਾ ਪ੍ਰਭਾਵ ਪਾ ਕੇ ਜਿਹੜਾ ਲੋੜੀਂਦੇ ਜਿਹੜੇ ਆ ਫੈਸਲੇ ਕਰਵਾਏ ਗਏ, ਤੇ ਇਸ ਤਰ੍ਹਾਂ ਨਾਲ ਇਹ ਹੋ ਗਿਆ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਇੱਕ ਜਿਹੜੇ ਨੇ ਕਿਸੇ ਪ੍ਰਭਾਵ ਥੱਲੇ ਆ ਗਏ ਨੇ। ਆਉਂਦੇ ਸਮੇਂ ਦੇ ਵਿੱਚ ਹੀ ਹਜੇ ਵੀ ਲੋਕਾਂ ਦੇ ਮਨ 'ਚ ਇੱਕ ਡਰ ਹੈ ਕਿ ਜੋ ਫੈਸਲਾ ਕੱਲ੍ਹ ਹੋਇਆ ਕਿ ਇਹ ਨਾ ਹੋਵੇ ਕਿ ਜਥੇਦਾਰ ਸਾਹਿਬਾਨ ਦੀਆਂ ਜਿਹੜੀਆਂ ਤਾਕਤਾਂ ਨੇ ਉਹ SGPC ਦੇ ਜ਼ਰੀਏ ਕਿਸੇ ਨਾ ਕਿਸੇ ਤਰ੍ਹਾਂ ਨਾਲ ਉਹਨੂੰ ਘਟਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ।
ਦੇਖੋ, ਜਿਹੜੀ ਸੱਚਾਈ ਜਦੋਂ ਸਾਹਮਣੇ ਆ ਜਾਂਦੀ ਹੈ ਨਾ, ਫਿਰ ਕੋਈ ਕੰਮ ਨਹੀਂ ਕਰਦਾ ਕੋਈ, ਉਹ ਜਿੰਨਾ ਮਰਜ਼ੀ ਕੁਛ ਕਰ ਲੈਣ। ਜਿਹੜੀ ਮਰਿਆਦਾ ਹੁੰਦੀ ਹੈ ਨਾ, ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਸ਼ਬਦ ਵੀ ਆ ਗਿਆ, ਦੇਖੋ ਉਹ ਜਦੋਂ ਆਪਣਾ ਉਹ ਹਰ ਰਾਏ ਵੇਲੇ ਉਹਨਾਂ ਨੇ ਉਦੋਂ ਕਿਹਾ ਸੀ ਮਿੱਟੀ ਮੁਸਲਮਾਨ ਕੀ ਬੇੜੇ ਭਈ ਘੁਮਿਆਰ, ਉਹਨਾਂ ਨੇ ਮਿੱਟੀ ਬੇਈਮਾਨ ਕਹਿ ਕੇ ਹੀ ਸਾਰਾ ਕੁਝ ਗਵਾ ਲਿਆ।
ਜੀ।
ਸੋ ਤਾਂ ਇੱਕ ਲਗ ਮਾਤਰਾ ਨਾਲ ਵੀ ਐਡੀ ਵੱਡੀ ਗੱਲ ਹੋ ਜਾਂਦੀ। ਇਹ ਤਾਂ ਸੱਚਾਈ ਦੁਨੀਆ ਦੇ ਸਾਹਮਣੇ ਆ ਗਈ, ਉਹ ਹੁਣ ਕੋਈ ਕੁਛ ਕਰੀ ਜਾਵੇ ਨਾ। ਤਾਂ ਸਿੰਘ ਸਾਹਿਬ ਸਾਡੇ ਐਡੇ ਕਮਜ਼ੋਰ ਆ, ਇੱਕ ਸਮੇਂ ਦੀ ਨਜ਼ਾਕਤ ਜ਼ਰੂਰ ਸੀ ਉਸ ਵੇਲੇ ਉਹਨਾਂ ਨੇ ਮਤਲਬ ਅਜੇ, ਕਿਉਂਕਿ ਅਸੀਂ ਉਹਨਾਂ ਨੇ ਤਾਂ ਇਹਨਾਂ ਨੂੰ ਬੁਲਾਇਆ ਵੀ ਨਹੀਂ ਇਹ ਆਪ ਬਾਰ-ਬਾਰ ਪੰਗੇ ਲੈ ਲੈ ਕੇ ਜੀ ਸਾਨੂੰ ਬੁਲਾਓ ਜੀ, ਸਾਨੂੰ ਬੁਲਾਓ ਜੀ, ਅਸੀਂ ਕੀ ਕੀਤਾ?
ਜੀ।
ਉਹ ਫਿਰ ਕਹੇ ਚੰਗਾ ਆ ਜਾਓ।
ਫਿਰ ਨਤੀਜਾ ਸਾਹਮਣੇ ਆ ਗਿਆ ਹੁਣ।
ਜੀ, ਨਤੀਜਾ ਬਿਲਕੁਲ ਸਾਹਮਣੇ ਆ ਗਿਆ। ਬਸ ਇਸੇ ਸਵਾਲ ਦੇ ਉੱਤੇ ਕੰਪਾਈਲ ਕਰਾਂਗਾ ਮੈਂ ਆਪਣੀ ਗੱਲਬਾਤ ਨੂੰ ਕਿ ਅਕਾਲੀ ਦਲ ਦਾ ਹਰ ਕੋਈ ਚਿੰਤਤ ਸੀਗਾ ਕਿ ਅਕਾਲੀ ਦਲ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਬਿਲਕੁਲ।
ਦੇਖੋ, ਵਿਰੋਧੀਆਂ ਦਾ ਵੀ ਇਹ ਕਹਿਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਕਹਿੰਦੇ ਹੁੰਦੇ ਆ ਕਿ ਦੁਸ਼ਮਣ ਵੀ ਤਾਂ ਅੱਛਾ ਹੋਵੇ। ਸੋ ਇਸ ਮੌਜੂਦਾ ਸਥਿਤੀ ਵਿੱਚ ਅਕਾਲੀ ਦਲ ਦੀ ਜਿਹੜਾ ਫਿਊਚਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਕਾਲੀ ਦਲ ਦਾ ਰਹੂਗਾ ਜੀ। 1920 ਚੋਂ ਅਕਾਲੀ ਦਲ ਬਣਿਆ ਔਰ ਬਣਿਆ ਵੀ ਉਹ ਸਿੱਖੀ ਦੀ ਧਾਰਾ ਤੇ ਹੈ। ਕੁਰਬਾਨੀਆਂ ਬੜੀਆਂ ਹੋਈਆਂ, ਬਹੁਤ ਵੱਡੇ ਮੋਰਚੇ ਲੱਗੇ ਹੈ। ਤੁਸੀਂ ਦੇਖਦੇ ਰਹੋਗੇ, ਗੁਰੂ ਕੇ ਬਾਗ ਤੋਂ ਲਾ ਕੇ ਸਾਰੇ ਜਿੰਨੇ ਮੋਰਚੇ ਵੀ ਲੱਗੇ, ਬਹੁਤ ਵੱਡੀਆਂ ਕੁਰਬਾਨੀਆਂ ਔਰ ਸਾਰੇ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ। ਇਸ ਕਰਕੇ ਪਾਰਟੀ ਤਾਂ ਨਹੀਂ ਇਹ ਖਤਮ ਹੁੰਦੀ, ਚਿਹਰੇ ਬਦਲਦੇ ਰਹਿਣਗੇ।
ਸੋ ਪਾਰਟੀ ਖਤਮ ਨਹੀਂ ਹੁੰਦੀ, ਚਿਹਰੇ ਬਦਲਦੇ ਰਹਿਣਗੇ। ਇਸ ਗੱਲਬਾਤ ਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਹੇਠਾਂ ਕਮੈਂਟ ਕਰਕੇ ਜਰੂਰ ਦੱਸਣਾ। ਫਿਲਹਾਲ ਮੈਨੂੰ ਸਵਰਨ ਸਿੰਘ ਦਾਨੇਵਾਲੀਆ ਨੂੰ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।